ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਜੀ ਨਵੀਂ ਵੀਡੀਓ ਦੇ ਵਿੱਚ। ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਜੁੜਿਆ ਵਾਂ ਜੀ ਮੈਂ ਤੁਹਾਡੇ ਨਾਲ ਗੁਰਿੰਦਰ। ਇੱਕ ਸੱਚੀ ਘਟਨਾ ਜਿਹੜੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਸੰਬੰਧ ਰੱਖਦੀ ਆ ਜੀ ਪੰਜਾਬ ਦੇ ਨਾਲ, ਪੰਜਾਬ ਦੇ ਜ਼ਿਲ੍ਹਾ ਲੁਧਿਆਣੇ ਦੇ ਨਾਲ, ਜਿੱਥੋਂ ਮੈਂ ਵੀ ਬਿਲੋਂਗ ਕਰਦਾ। ਤੇ ਲੁਧਿਆਣੇ ਜ਼ਿਲ੍ਹੇ ਦਾ ਇੱਕ ਪਿੰਡ ਆ ਜੀ ਪ੍ਰਤਾਪ ਸਿੰਘ ਵਾਲਾ। ਇਹ ਘਟਨਾ ਹੈਗੀ ਆ ਜੀ ਜੁਲਾਈ 1999 ਦੀ, ਕਾਫੀ ਪੁਰਾਣੀ ਗੱਲ ਆ, 25-26 ਸਾਲ ਆ ਜਿਹੜੇ ਹੋ ਗਏ ਇਸ ਘਟਨਾ ਨੂੰ। ਤੇ ਇਹ ਜੁੜੀ ਆ ਜੀ ਜਿਹੜੀ ਘਟਨਾ ਮਹਿੰਦਰ ਸਿੰਘ, ਉਹਦੇ ਨਾਲ ਉਹਦੀ ਜਿਹੜੀ ਪਤਨੀ ਆ ਬੀਨੂ ਵਰਮਾ ਤੇ ਉਹਦੀ ਜਿਹੜੀ ਧੀ ਗੀਤੂ ਵਰਮਾ। ਬੜੀ ਇੱਕ ਸ਼ਰਮਨਾਕ ਹਰਕਤ ਆ ਜਿਹੜੀ ਉਹ ਪਿਓ ਨੇ ਕੀਤੀ, ਮਹਿੰਦਰ ਸਿੰਘ ਨੇ ਕੀਤੀ। ਘਰੇ ਜਦੋਂ ਇੱਕ ਦਿਨ ਉਹ ਆਉਂਦਾ ਵਾ ਤਾਂ ਉਹਦੀ ਜਿਹੜੀ ਧੀ ਆ ਗੀਤੂ ਵਰਮਾ, ਉਹ ਇਕੱਲੀ ਹੁੰਦੀ ਆ ਤੇ ਕੱਪੜੇ ਬਦਲਦੀ ਹੁੰਦੀ ਆ। ਹੁਣ ਜਾਂ ਤਾਂ ਉਹ ਸ਼ਰਾਬ ਪੀਂਦਾ ਹੋਊਗਾ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਨਸ਼ਾ ਨਾ ਕਰਦਾ ਹੋਵੇ। ਉਹ ਜਦੋਂ ਘਰ ਦੇ ਵਿੱਚ ਦਾਖਲ ਹੁੰਦਾ ਵਾ ਗੀਤੂ ਵਰਮਾ ਦਾ ਪਿਓ, ਤਾਂ ਉਹ ਦੇਖਦਾ ਵਾ ਉਹਨੂੰ ਉਸ ਹਾਲਤ ਦੇ ਵਿੱਚ, ਉਹਦੀ ਜਦੋਂ ਬੇਟੀ ਆ ਜਿਹੜੀ ਉਹ ਕੱਪੜੇ ਬਦਲ ਰਹੀ ਸੀ, ਤਾਂ ਉਹ ਆਪਣਾ ਜਿਹੜਾ ਕਾਬੂ ਖੋ ਬਹਿੰਦਾ ਆਪਣੀ ਧੀ ਨੂੰ ਦੇਖ ਕੇ ਹੀ। ਕਿੰਨਾ ਗਿਰਿਆ ਹੋਇਆ ਇਨਸਾਨ ਉਹ, ਤੇ ਉਹਦੇ ਨਾਲ ਉਹ ਜ਼ਬਰਦਸਤੀ ਕਰਦਾ, ਬਹੁਤ ਰੋਕਦੀ ਆ ਉਹਦੀ ਧੀ, ਪਰ ਉਹ ਨਹੀਂ ਮੰਨਦਾ, ਉਹਦੇ ਨਾਲ ਸਰੀਰਕ ਸੰਬੰਧ ਬਣਾ ਲੈਂਦਾ ਧੱਕੇ ਦੇ ਨਾਲ। ਬਹੁਤ ਰੋਂਦੀ ਆ ਗੀਤੂ ਵਰਮਾ, ਪਰ ਉਹ ਬਿਲਕੁਲ ਵੀ ਉਹਨੂੰ ਦੇਖ ਕੇ ਤਰਸ ਨਹੀਂ ਖਾਂਦਾ, ਉਹਦੇ ਦਿਲ ਦੇ ਵਿੱਚ ਇਹ ਨਹੀਂ ਆਉਂਦਾ ਕਿ ਇਹ ਮੇਰੀ ਧੀ ਆ। ਇੰਨਾ ਹੀ ਨਹੀਂ, ਇਹ ਸਾਰਾ ਕੁਝ ਕਰਨ ਤੋਂ ਬਾਅਦ ਜੀ ਉਹ ਉਹਨੂੰ ਧਮਕੀ ਵੀ ਦਿੰਦਾ ਕਿ ਜੇ ਤੂੰ ਕਿਸੇ ਦੇ ਨਾਲ ਗੱਲ ਕੀਤੀ ਇਸ ਬਾਰੇ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਪਰ ਹੁਣ ਗੀਤੂ ਵਰਮਾ ਇੰਨੀ ਕੁ ਘਬਰਾ ਚੁੱਕੀ ਸੀ, ਇੰਨੀ ਕੁ ਸਹਿਮ ਚੁੱਕੀ ਸੀ, ਉਹ ਇੰਨਾ ਡਰ ਚੁੱਕੀ ਸੀ, ਜਦੋਂ ਉਹਦੀ ਮਾਂ ਘਰ ਵਾਪਸ ਆਉਂਦੀ ਆ, ਉਹ ਦੇਖਦੀ ਆ ਆਪਣੀ ਧੀ ਨੂੰ ਇਸ ਹਾਲਤ ਦੇ ਵਿੱਚ, ਉਹਨੂੰ ਪੁੱਛਦੀ ਆ ਕਿ ਕੀ ਹੋਇਆ, ਤਾਂ ਉਹਦੇ ਤੋਂ, ਗੀਤੂ ਵਰਮਾ ਤੋਂ ਰਹਿ ਨਹੀਂ ਹੁੰਦਾ, ਉਹ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੰਦੀ ਆ। ਮਾਂ ਹੁਣ ਕੀ ਕਰਦੀ? ਮਾਂ ਤੋਂ ਵੀ ਰਹਿ ਨਹੀਂ ਹੁੰਦਾ, ਉਹ ਥਾਣੇ ਜਾ ਕੇ ਇਹ ਸਾਰੀ ਜਿਹੜੀ ਗੱਲ ਦੱਸਦੀ ਆ। ਮਹਿੰਦਰ ਸਿੰਘ ਦੇ ਨਾਂ ਦੀ ਕੰਪਲੇਂਟ ਆ ਜਿਹੜੀ ਉਹ ਥਾਣੇ ਦੇ ਵਿੱਚ ਕੀਤੀ ਜਾਂਦੀ ਆ। ਪੁਲਿਸ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਲੈਂਦੀ ਆ ਤੇ ਉਹਦੇ ਬਿਆਨ ਦੇ ਉੱਤੇ, ਉਹਦੀ ਧੀ ਦੇ ਬਿਆਨ ਦੇ ਉੱਤੇ, ਯਾਨੀ ਕਿ ਸ਼ਾਲੂ ਵਰਮਾ ਦੇ ਬਿਆਨ ਦੇ ਉੱਤੇ ਉਹ ਚਾਰਜ ਸ਼ੀਟ ਜਿਹੜੀ ਕੋਰਟ ਦੇ ਵਿੱਚ ਦਾਇਰ ਕਰਦੀ ਆ। ਤਾਂ ਜੱਜ ਵੀ ਇਹ ਸਾਰਾ ਸੁਣ ਕੇ ਇਸ ਘਟਨਾ ਨੂੰ ਬਹੁਤ ਗੁੱਸੇ ਦੇ ਵਿੱਚ ਆਉਂਦਾ ਵਾ ਤੇ ਉਹਨੂੰ, ਮਹਿੰਦਰ ਸਿੰਘ ਨੂੰ ਸਜ਼ਾ ਸੁਣਾਉਂਦਾ ਵਾ। ਇਹ ਜਿਹੜੀ ਸਜ਼ਾ ਉਹਨੂੰ ਸੁਣਾਈ ਗਈ ਸੀ ਜੀ 15 ਮਈ 2001 ਨੂੰ, ਉਹਨੂੰ 12 ਸਾਲ ਦੀ ਸਜ਼ਾ ਸੁਣਾਈ ਗਈ ਸੀ। ਤੇ ਸਜ਼ਾ ਦੇ ਨਾਲ ਜੱਜ ਨੇ ਇਹ ਹੁਕਮ ਕੀਤਾ ਸੀ ਵੀ ਇਹਨੂੰ ਇੱਕ ਮਿੰਟ ਵੀ ਬੰਦੇ ਨੂੰ ਜੇਲ੍ਹ ਦੇ ਵਿੱਚ ਵਿਹਲਾ ਨਾ ਬਿਠਾਇਆ ਜਾਵੇ, ਇਹ ਤੋਂ ਪੂਰਾ ਠੋਕ ਕੇ ਕੰਮ ਲਿਆ ਜਾਵੇ।
ਜਦੋਂ ਉਹ ਜੇਲ੍ਹ ਦੇ ਵਿੱਚ ਜਾਂਦਾ ਵਾ ਮਹਿੰਦਰ ਸਿੰਘ, ਤਾਂ ਸਾਰੇ ਲੋਕ ਬਹੁਤ ਉਹਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਆ। ਜਿਹੜੇ ਉੱਥੇ ਪੁਲਿਸ ਵਾਲੇ ਸੀ, ਉਹਨਾਂ ਨੇ ਤਾਂ ਨਫ਼ਰਤ ਦੀ ਨਿਗਾਹ ਨਾਲ ਦੇਖਣਾ ਹੀ ਸੀ, ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੋਰ ਕੈਦੀ ਸੀ ਉਹ ਵੀ ਉਹਨੂੰ ਬਹੁਤ ਨਫ਼ਰਤ ਕਰਦੇ ਆ, ਕਿਉਂਕਿ ਉਹਨੇ ਕੰਮ ਹੀ ਕੁਝ ਇਹੋ ਜਿਹਾ ਕੀਤਾ ਹੋਇਆ ਸੀ, ਆਪਣੀ ਧੀ ਦੇ ਨਾਲ ਉਹਨੇ ਜ਼ਬਰ ਜਨਾਹ ਕੀਤਾ ਹੋਇਆ ਸੀ। ਪਰ ਹੌਲੀ ਹੌਲੀ ਜਿੱਦਾਂ ਜਿੱਦਾਂ ਉਹਦੀ ਸਜ਼ਾ ਅੱਗੇ ਵਧ ਰਹੀ ਸੀ, ਉਹ ਇੰਨਾ ਕੁ ਵਿਹਾਰ ਆਪਣਾ ਚੰਗਾ ਦਿਖਾਉਂਦਾ, ਹਰੇਕ ਨੂੰ ਹੱਸ ਕੇ ਬੁਲਾਉਂਦਾ ਸੀ, ਜਿਹੜਾ ਵੀ ਉਹਨੂੰ ਕੰਮ ਦਿੱਤਾ ਜਾਂਦਾ ਸੀ ਉਹ ਬਾਖੂਬੀ ਨਿਭਾਉਂਦਾ ਸੀ, ਕੰਮ ਨੂੰ ਕਦੇ ਢਿੱਲ ਨਹੀਂ ਸੀ ਕਰਦਾ। ਤੇ ਇਹ ਸਾਰਾ ਕੁਝ ਦੇਖ ਕੇ ਕਈਆਂ ਨੂੰ ਇਹ ਲੱਗਣ ਲੱਗ ਗਿਆ ਕਿ ਸ਼ਾਇਦ ਜਿਹੜੇ ਇਲਜ਼ਾਮ ਲੱਗੇ ਆ ਇਹਦੇ ਤੇ ਉਹ ਝੂਠੇ ਨੇ, ਵੀ ਇਹ ਇਹੋ ਜਿਹਾ ਕੁਝ ਕਰ ਨਹੀਂ ਸਕਦਾ ਬੰਦਾ। ਜਦੋਂ ਇਹ ਸਾਰਾ ਕੁਝ ਦੇਖਿਆ ਜਾਂਦਾ, ਕੁਝ ਸਾਲ ਉਹਦਾ ਇਹ ਜਿਹੜਾ ਬਿਹੇਵੀਅਰ ਦੇਖਿਆ ਜਾਂਦਾ, ਤਾਂ ਉਹਨੂੰ ਨਾਲ ਦੇ ਜਿਹੜੇ ਕੈਦੀ ਸੀ ਉਹ ਕਹਿੰਦੇ ਆ ਵੀ ਤੂੰ ਨਾ ਆਪਣੀ ਪੈਰੋਲ ਦੇ ਲਈ ਇੱਕ ਅਪੀਲ ਆ ਉਹ ਦਾਇਰ ਕਰ, ਵੀ ਤੈਨੂੰ ਪੈਰੋਲ ਆ ਜਿਹੜੀ ਉਹ ਜ਼ਰੂਰ ਮਿਲ ਜੂਗੀ, ਵੀ ਤੂੰ ਬਾਹਰ ਜੇਲ੍ਹ ਤੋਂ ਬਾਹਰ ਜਾ ਸਕਦਾ ਕੁਝ ਦਿਨ ਦੇ ਲਈ। ਉਹ ਇੱਦਾਂ ਹੀ ਕਰਦਾ ਕੈਦੀਆਂ ਦੀ ਬਾਕੀਆਂ ਦੀ ਗੱਲ ਸੁਣ ਕੇ, ਤੇ ਉਹ ਜਿਹੜੀ ਅਪ੍ਰੈਲ 2005 ਦੇ ਵਿੱਚ ਦਾਇਰ ਕਰਦਾ ਤੇ ਉਹਨੂੰ ਪੈਰੋਲ ਆ ਜਿਹੜੀ ਉਹ ਮਿਲ ਵੀ ਜਾਂਦੀ ਆ ਉਦੋਂ ਨਾਲ ਹੀ। ਜਦੋਂ ਉਹ ਪੈਰੋਲ ਤੇ ਘਰ ਆਉਂਦਾ ਵਾ ਤਾਂ ਉਹ ਪ੍ਰਤਾਪ ਸਿੰਘ ਵਾਲਾ ਦੇ ਵਿੱਚ ਹੀ ਇੱਕ ਕਿਰਾਏ ਦਾ ਮਕਾਨ ਆ ਜਿਹੜਾ ਉੱਥੇ ਉਹ ਲੈ ਕੇ ਰਹਿਣ ਲੱਗ ਜਾਂਦਾ। ਇਸ ਦੌਰਾਨ ਆਪਣੀ ਉਹ ਧੀ ਤੇ ਜਿਹੜੀ ਉਹਦੀ ਪਤਨੀ ਸੀ ਉਹਨਾਂ ਨੂੰ ਵੀ ਇਹ ਜਾਣਕਾਰੀ ਦੇ ਦਿੰਦਾ। ਜਾਣਕਾਰੀ ਕਾਹਦੀ ਦਿੰਦਾ? ਉਹ ਧਮਕੀ ਦਿੰਦਾ ਇੱਕ ਤਰ੍ਹਾਂ ਦੀ ਕਿ ਜਿੱਥੇ ਤੁਸੀਂ ਰਹਿ ਰਹੇ ਹੋ ਇਹ ਮੇਰਾ ਘਰ ਆ, ਇਹਨੂੰ ਖਾਲੀ ਕਰ ਦਿਓ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਹੁਣ ਮਾਵਾਂ ਧੀਆਂ ਜਿਹੜੀਆਂ ਘਬਰਾ ਜਾਂਦੀਆਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਜਿਹੜਾ ਦਰਿੰਦਾ ਵਾ ਇਹ ਜੇਲ੍ਹ ਤੋਂ ਬਾਹਰ ਆ ਚੁੱਕਿਆ ਵਾ ਤੇ ਇਹ ਧਮਕੀਆਂ ਦੇ ਰਿਹਾ ਹੁਣ ਘਰ ਖਾਲੀ ਕਰਨ ਦੇ ਲਈ। ਉੱਥੇ ਜੀ ਉਹ ਥਾਣੇ ਦੇ ਵਿੱਚ ਮਾਵਾਂ ਧੀਆਂ ਜਾਂਦੀਆਂ ਨੇ, ਪਰ ਉਹ ਥਾਣੇ ਦੇ ਵਿੱਚ ਉਸ ਕੰਪਲੇਂਟ ਨੂੰ ਬਿਲਕੁਲ ਵੀ ਸੀਰੀਅਸਲੀ ਨਹੀਂ ਲਿਆ ਜਾਂਦਾ। ਕਾਰਨ ਇਹ ਸੀ ਕਿ ਜਿਹੜਾ ਮਹਿੰਦਰ ਸਿੰਘ ਨੇ ਉੱਥੇ ਆਪਣਾ ਬਿਹੇਵੀਅਰ ਦਿਖਾਇਆ ਸੀ, ਜਿਹੜੀ ਉਹ ਜਿੰਨੀ ਕੁ ਸਜ਼ਾ ਉਹ ਭੁਗਤ ਚੁੱਕਿਆ ਸੀ ਹਲੇ ਤੱਕ, ਉਹਦਾ ਜਿਹੜਾ ਉਹ ਬਿਹੇਵੀਅਰ ਪੁਲਿਸ ਵਾਲਿਆਂ ਨੂੰ ਥੋੜ੍ਹਾ ਜਿਹਾ ਇਹ ਲਾਈਟਲੀ ਉਹਨਾਂ ਨੇ ਕਹਿ ਲਓ ਵੀ ਲੈ ਲਿਆ ਉਸ ਬੰਦੇ ਨੂੰ। ਥੋੜ੍ਹੇ ਦਿਨ ਬੀਤਦੇ ਨੇ ਜੀ, ਮਾਵਾਂ ਧੀਆਂ ਵੀ ਸਾਰਾ ਕੁਝ ਭੁੱਲ ਜਾਂਦੀਆਂ ਨੇ, ਫਿਰ ਉਹ ਵੀ ਉਹਨਾਂ ਨੂੰ ਕੁਝ ਨਹੀਂ ਕਹਿੰਦਾ। ਕਾਫੀ ਦਿਨ ਮਹਿੰਦਰ ਸਿੰਘ ਵੀ ਉਹਨਾਂ ਦੇ ਨਾਲ ਕੋਈ ਵੀ ਸੰਪਰਕ ਨਹੀਂ ਕਰਦਾ ਤੇ ਸਾਰਾ ਕੁਝ ਠੀਕ ਚੱਲ ਰਿਹਾ ਸੀ। ਉਸ ਤੋਂ ਬਾਅਦ ਜੀ ਇਹ ਗੱਲ ਹੈਗੀ ਆ 8 ਜਨਵਰੀ 2006 ਦੀ। ਜਿਹੜੀ ਮਹਿੰਦਰ ਸਿੰਘ ਦੀ ਪਤਨੀ ਆ ਜੀ ਬੀਨੂ ਵਰਮਾ, ਉਹ ਘਰ 'ਚ ਮੌਜੂਦ ਸੀ ਆਪਣੇ। ਗੀਤੂ ਵਰਮਾ ਉਹਦੀ ਧੀ ਜਿਹਦੇ ਨਾਲ ਜ਼ਬਰ ਜਨਾਹ ਹੋਇਆ ਉਹ ਮੌਜੂਦ ਸੀ, ਤੇ ਇੱਕ ਉਹਨਾਂ ਦੀ ਰਿਸ਼ਤੇਦਾਰ ਉੱਦਣ ਘਰ ਆਈ ਹੋਈ ਸੀ ਸ਼ਾਲੂ ਵਰਮਾ।
ਇਹ ਤਿੰਨੋਂ ਜਣੀਆਂ ਘਰ ਦੇ ਵਿੱਚ ਸੀ ਤੇ ਮਹਿੰਦਰ ਸਿੰਘ ਉਸ ਘਰ ਦੇ ਵਿੱਚ ਜਾਂਦਾ ਵਾ ਜੀ। ਡੇਟ ਦੁਬਾਰਾ ਦੱਸ ਦਿੰਦਾ, 8 ਜਨਵਰੀ 2006 ਨੂੰ, ਤੇ ਉਹ ਪੌੜੀ ਲਾ ਕੇ ਆਪਣੇ ਘਰ ਦੀ ਦੂਜੀ ਕੰਧ ਟੱਪ ਕੇ ਦੂਜੇ ਪਾਸੇ ਪਹੁੰਚ ਜਾਂਦਾ ਵਾ ਤੇ ਉੱਥੇ ਉਹਦੀ ਪਤਨੀ ਆ ਜਿਹੜੀ ਉਹ ਪੂਜਾ ਕਰ ਰਹੀ ਹੁੰਦੀ ਆ। ਉਹ ਕੁਹਾੜਾ ਜਿਹੜਾ ਇੱਕ ਕੁਹਾੜੀ ਕਹਿ ਲਓ ਲੈ ਕੇ ਨਾਲ ਆਇਆ ਸੀ, ਉਹਦੇ ਨਾਲ ਉਹਦੇ ਤੇ ਵਾਰ ਕਰਨਾ ਸ਼ੁਰੂ ਕਰ ਦਿੰਦਾ ਤੇ ਆਪਣੀ ਪਤਨੀ ਨੂੰ ਬਿਲਕੁਲ ਵੀ ਸੰਭਲਣ ਦਾ ਮੌਕਾ ਨਹੀਂ ਦਿੰਦਾ। ਇੰਨੇ ਤੇਜ਼ ਉਹਦੇ ਤੇ ਇੰਨੇ ਗੁੱਸੇ ਦੇ ਨਾਲ ਵਾਰ ਕਰਦਾ ਕਿ ਮੌਕੇ ਤੇ ਖਤਮ ਹੋ ਜਾਂਦੀ ਹੈ ਉਹਦੀ ਪਤਨੀ। ਇਹ ਦੇਖ ਕੇ ਉਹਦੀ ਧੀ ਆ ਜਿਹੜੀ ਸ਼ਾਲੂ ਵਰਮਾ, ਉਹ ਬਾਹਰ ਆਉਂਦੀ ਆ ਤੇ ਜਦੋਂ ਉਹ ਦੇਖਦਾ ਵਾ ਕਿ ਉਹਦੀ ਧੀ ਸ਼ਾਲੂ ਵਰਮਾ ਬਾਹਰ ਆ ਗਈ, ਉਹਦਾ ਗੁੱਸਾ ਵਾ ਮਹਿੰਦਰ ਸਿੰਘ ਦਾ ਉਹ ਦੁੱਗਣਾ ਹੋ ਜਾਂਦਾ ਤੇ ਉਹਦੇ ਤੇ ਵੀ ਕੁਹਾੜੀ ਦੇ ਨਾਲ ਉਹ ਬਹੁਤ ਬੁਰੇ ਤਰੀਕੇ ਦੇ ਨਾਲ ਵਾਰ ਕਰਦਾ ਤੇ ਉਹਦੇ ਤੇ ਵੀ ਇੰਨੇ ਕੁ ਵਾਰ ਕੀਤੇ ਜਾਂਦੇ ਆ, ਮੌਕੇ ਤੇ ਉਹਦੀ ਵੀ ਮੌਤ ਹੋ ਜਾਂਦੀ ਆ। ਜਿਹੜੀ ਰਿਸ਼ਤੇਦਾਰ ਘਰੇ ਆਈ ਹੋਈ ਸੀ ਜੀ ਸ਼ਾਲੂ ਵਰਮਾ, ਉਹ ਜਦੋਂ ਇਹ ਸਾਰਾ ਕੁਝ ਦੇਖਦੀ ਆ ਬਾਹਰ ਆ ਕੇ ਕਿ ਇਹ ਸਾਰਾ ਕੁਝ ਕੀ ਹੋ ਗਿਆ, ਵੀ ਇਹ ਬੰਦਾ ਕਿੱਥੋਂ ਆ ਗਿਆ, ਤਾਂ ਉਹ ਸੰਭਲਦੀ ਆ ਥੋੜ੍ਹਾ ਇਹਨੂੰ, ਕਿਉਂਕਿ ਪਤਾ ਨਹੀਂ ਸੀ ਕਿ ਘਰ ਦੇ ਵਿੱਚ ਕੋਈ ਤੀਜਾ ਬੰਦਾ ਵੀ ਮੌਜੂਦ ਆ, ਤੀਜੀ ਕੋਈ ਲੇਡੀ ਵੀ ਮੌਜੂਦ ਆ, ਤੇ ਉਹ ਬਿਲਕੁਲ ਵੀ ਇਸ ਗੱਲ ਦਾ ਅੰਦਾਜ਼ਾ ਲਾ ਕੇ ਨਹੀਂ ਸੀ ਆਇਆ ਮਹਿੰਦਰ ਸਿੰਘ। ਇਸ ਕਰਕੇ ਸ਼ਾਲੂ ਵਰਮਾ ਨੂੰ ਸੰਭਲਣ ਦਾ ਮੌਕਾ ਮਿਲਦਾ ਤੇ ਉਹ ਭੱਜੀ ਭੱਜੀ ਜਾਂਦੀ ਆ, ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲੈਂਦੀ ਆ, ਅੰਦਰੋਂ ਉਹ ਦਰਵਾਜ਼ਾ ਲੌਕ ਕਰ ਲੈਂਦੀ ਆ ਤੇ ਮਹਿੰਦਰ ਸਿੰਘ ਉੱਥੇ ਕੁਝ ਵੀ ਨਹੀਂ ਕਰ ਪਾਉਂਦਾ ਤੇ ਸ਼ਾਲੂ ਵਰਮਾ ਬਹੁਤ ਉੱਚੀ ਉੱਚੀ ਚੀਕਾਂ ਮਾਰਦੀ ਆ। ਉਹ ਚੀਕਾਂ ਇੰਨੀ ਉੱਚੀ ਉੱਚੀ ਮਾਰਦੀ ਆ ਕਿ ਨਾਲ ਹੀ ਜਿਹੜੇ ਗੁਆਂਢੀ ਨੇ ਉਹ ਭੱਜੇ ਭੱਜੇ ਆਉਂਦੇ ਨੇ ਤੇ ਦੇਖਦੇ ਨੇ, ਜਦੋਂ ਅੰਦਰ ਘਰ ਦੇ ਵੜਦੇ ਨੇ ਕਿ ਦੋ ਜਿਹੜੀਆਂ ਉੱਥੇ ਲਾਸ਼ਾਂ ਪਈਆਂ ਸੀ ਤੇ ਮਹਿੰਦਰ ਸਿੰਘ ਉੱਥੋਂ ਭੱਜ ਜਾਂਦਾ ਵਾ। ਸ਼ਾਲੂ ਵਰਮਾ ਉਦੋਂ ਦਰਵਾਜ਼ਾ ਖੋਲ੍ਹਦੀ ਆ ਤੇ ਸਾਰਾ ਕੁਝ ਜੋ ਵੀ ਉੱਥੇ ਹੋਇਆ ਗੁਆਂਢੀਆਂ ਨੂੰ ਦੱਸਦੀ ਆ ਤੇ ਉਦੋਂ ਸ਼ਾਲੂ ਵਰਮਾ ਤੇ ਗੁਆਂਢੀ ਜਿਹੜੇ ਮਿਲ ਕੇ ਲੁਧਿਆਣੇ ਦੇ ਥਾਣਾ ਹੈਬੋਵਾਲ ਦੇ ਵਿੱਚ ਕੰਪਲੇਂਟ ਇਹਦੇ ਬਾਰੇ ਦੇਣ ਦੇ ਲਈ ਜਾਂਦੇ ਨੇ। ਪੁਲਿਸ ਨਾਲ ਹੀ ਉੱਥੇ ਮੌਕੇ ਤੇ ਪਹੁੰਚਦੀ ਆ ਜੀ, ਦੋਨੋਂ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਆ, ਪੋਸਟਮਾਰਟਮ ਲਈ ਭੇਜ ਦਿੰਦੀ ਆ ਤੇ ਉਸ ਤੋਂ ਬਾਅਦ ਉਹ ਸ਼ਾਲੂ ਵਰਮਾ ਦੇ ਬਿਆਨ ਦੇ ਉੱਤੇ ਮਹਿੰਦਰ ਸਿੰਘ ਨੂੰ ਆਪਣੇ ਜਿੱਥੇ ਉਹ ਕਿਰਾਏ ਤੇ ਰਹਿੰਦਾ ਸੀ ਉੱਥੋਂ ਫੜਨ ਦੇ ਲਈ ਜਾਂਦੀ ਆ। ਤੇ ਇੱਕ ਹੈਰਾਨ ਕਰਨ ਵਾਲੀ ਗੱਲ ਦੇਖੋ, ਮਹਿੰਦਰ ਸਿੰਘ ਉੱਥੋਂ ਫਰਾਰ ਨਹੀਂ ਹੁੰਦਾ, ਉੱਥੇ ਕਿਰਾਏ ਤੇ ਜਿੱਥੇ ਰਹਿੰਦਾ ਸੀ ਉੱਥੇ ਹੀ ਜਾ ਕੇ ਫੇਰ ਉਹ ਪੈ ਗਿਆ। ਇਹ ਸਾਰਾ ਕੁਝ ਕਰਨ ਤੋਂ ਬਾਅਦ ਮਤਲਬ ਇੱਕ ਤਰ੍ਹਾਂ ਦੇ ਨਾਲ ਉਹਨੇ ਸਰੈਂਡਰ ਕੀਤਾ। ਜਦੋਂ ਉਹ ਫੇਰ ਜੇਲ੍ਹ ਦੇ ਵਿੱਚ ਪਹੁੰਚਦਾ ਵਾ, ਇਹ ਸਾਰਾ ਕੁਝ ਕਾਂਡ ਕਰਨ ਤੋਂ ਬਾਅਦ ਉਹਨੇ ਜੇਲ੍ਹ ਹੀ ਜਾਣਾ ਸੀ ਤੇ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਜਦੋਂ ਕੋਰਟ ਦੇ ਵਿੱਚ ਫੇਰ ਚਾਰਜ ਸ਼ੀਟ ਦਾਇਰ ਕੀਤੀ ਜਾਂਦੀ ਆ ਤਾਂ ਜੱਜ ਇਸ ਵਾਰੀ ਫੇਰ ਬਹੁਤ ਗਰਮ ਸੀ ਤੇ ਉਹਦਾ ਕਹਿਣਾ ਸੀ ਰੇਅਰ ਟੂ ਰੇਅਰ ਕੇਸ ਆ, ਮਤਲਬ ਇੱਕ ਅਲੱਗ ਕੇਸ ਜਿਹੜਾ ਬਹੁਤ ਘੱਟ ਦੇਖਣ ਨੂੰ ਮਿਲਦਾ, ਇਹ ਉਹ ਕੇਸ ਆ, ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਤੇ ਜੱਜ ਨੇ ਜੀ ਮਹਿੰਦਰ ਸਿੰਘ ਨੂੰ 8 ਜਨਵਰੀ ਸੌਰੀ, 22 ਨਵੰਬਰ 2007 ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ। ਮਹਿੰਦਰ ਸਿੰਘ ਹੁਣ ਆਪਣੀ ਜ਼ਿੰਦਗੀ ਦੇ ਨਾਲ ਕਾਫੀ ਪਿਆਰ ਕਰਦਾ ਸੀ। ਜੇਲ੍ਹ ਦੇ ਵਿੱਚ ਉਹ ਰਹਿਣਾ ਜ਼ਰੂਰ ਚਾਹੁੰਦਾ ਸੀ, ਪਰ ਫਾਂਸੀ ਨਹੀਂ ਸੀ ਲਵਾਉਣਾ ਚਾਹੁੰਦਾ। ਕੁਝ ਦੇਰ ਬਾਅਦ ਉਹ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਕਰਨੀ ਚਾਹੁੰਦਾ ਵਾ ਤੇ ਇੱਕ ਕੱਚਾ ਚਿੱਠਾ ਵਾ ਜਿਹੜਾ ਉਹ ਹਾਈ ਕੋਰਟ ਨੂੰ ਲਿਖਦਾ, ਪਰ ਹਾਈ ਕੋਰਟ ਬਿਲਕੁਲ ਉਹੀ ਕਰਦੀ ਆ ਜੋ ਕਰਨਾ ਚਾਹੀਦਾ ਸੀ। ਉਹਦੀ ਉਸ ਅਪੀਲ ਨੂੰ ਰਿਜੈਕਟ ਕਰ ਦਿੱਤਾ ਜਾਂਦਾ ਵਾ, ਉਹਦੀ ਫਾਂਸੀ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਜਾਂਦਾ ਵਾ। ਉਸ ਤੋਂ ਥੋੜ੍ਹੀ ਦੇਰ ਬਾਅਦ ਉਹ ਸੁਪਰੀਮ ਕੋਰਟ ਵੱਲ ਨੂੰ ਰੁਖ ਕਰਦਾ ਵਾ ਤੇ ਇੱਕ ਹੋਰ ਬੜਾ ਲੰਮਾ ਕੱਚਾ ਚਿੱਠਾ ਆਪਣੀਆਂ ਜਿਹੜੀਆਂ ਇੱਕ ਜਜ਼ਬਾਤੀ, ਉਹਨਾਂ ਨੂੰ ਕਹਿ ਲਓ ਇਮੋਸ਼ਨਲ ਬਲੈਕਮੇਲ ਸੁਪਰੀਮ ਕੋਰਟ ਨੂੰ ਕਰਨ ਦੀ ਕੋਸ਼ਿਸ਼ ਕਰਦਾ ਕਿ ਉਸ ਸਮੇਂ ਮੇਰੇ ਤੋਂ ਗਲਤੀ ਹੋਈ ਆ, ਆਪਣੀ ਗਲਤੀ ਮੈਂ ਕਬੂਲ ਕਰਦਾ ਵਾਂ, ਜਾਂ ਮੈਂ ਬਹੁਤ ਗਰੀਬ ਆ, ਆਪਣੀਆਂ ਕੁਝ ਮਜਬੂਰੀਆਂ ਜਿਹੜੀਆਂ ਉਹ ਲਿਖਣ ਦੀ ਕੋਸ਼ਿਸ਼ ਉਹਦੇ ਵਿੱਚ ਜ਼ਰੂਰ ਕਰਦਾ, ਪਰ ਨਾਕਾਮ ਰਹਿੰਦਾ ਵਾ। ਸੁਪਰੀਮ ਕੋਰਟ ਵੀ ਉਹਦੀ ਇਸ ਅਪੀਲ ਨੂੰ ਰੱਦ ਕਰਦੀ ਆ ਤੇ ਇਹੀ ਹੋਣਾ ਚਾਹੀਦਾ ਸੀ। ਹੁਣ ਕੋਈ ਵੀ ਮੁਜਰਮ ਆ, ਉਹ ਬਾਅਦ ਦੇ ਵਿੱਚ ਬਹੁਤ ਕੁਝ ਕਹਿ ਦਿੰਦਾ ਕਿ ਹੁਣ ਜਾਂ ਗਲਤੀ ਹੋਈ ਆ ਜੀ ਮੇਰੇ ਤੋਂ, ਮੈਂ ਇਮੋਸ਼ਨਲ ਬਲੈਕਮੇਲ ਹਰ ਕੋਈ ਕਰਨ ਦੀ ਕੋਸ਼ਿਸ਼ ਕਰਦਾ, ਪਰ ਉਹਦੀ ਗਲਤੀ ਇਹੋ ਜਿਹੀ ਸੀ ਜੋ ਮਾਫੀ ਦੇ ਲਾਇਕ ਬਿਲਕੁਲ ਨਹੀਂ ਸੀ ਤੇ ਉਹਦੀ ਸਜ਼ਾ ਘਟਾਉਣ ਦੇ ਲਾਇਕ ਬਿਲਕੁਲ ਨਹੀਂ ਸੀ। ਪਰ ਫੇਰ ਵੀ ਪਤਾ ਨਹੀਂ ਕੀ ਸੁਪਰੀਮ ਕੋਰਟ ਦੇ ਦਿਲ ਦੇ ਵਿੱਚ ਆਇਆ ਸੀ ਕਿ ਜਨਵਰੀ 2013 ਦੇ ਵਿੱਚ ਜਿਹੜੀ ਮਹਿੰਦਰ ਸਿੰਘ ਦੀ ਫਾਂਸੀ ਵਾਲੀ ਸਜ਼ਾ ਵਾ, ਉਹ ਕਨਵਰਟ ਉਮਰ ਕੈਦ ਦੇ ਵਿੱਚ ਕਰ ਦਿੱਤੀ ਜਾਂਦੀ ਆ। ਸੋ ਇਹਦੇ ਨਾਲ ਉਹਨੂੰ ਜ਼ਿੰਦਗੀ ਜ਼ਰੂਰ ਮਿਲ ਗਈ, ਪਰ ਮੇਰਾ ਮੰਨਣਾ ਵਾ ਕਿ ਫਾਂਸੀ ਦੀ ਸਜ਼ਾ ਹੀ ਜਿਹੜੀ ਇਸ ਬੰਦੇ ਲਈ ਬਿਲਕੁਲ ਜਿਹੜੀ ਵਾਜਬ ਸੀਗੀ, ਫਾਂਸੀ ਦੀ ਸਜ਼ਾ ਇਹਨੂੰ ਹੋਣੀ ਚਾਹੀਦੀ ਸੀ। ਤੁਹਾਡਾ ਕੀ ਕਹਿਣਾ, ਉਮਰ ਕੈਦ ਸਹੀ ਆ ਜਾਂ ਫਾਂਸੀ ਦੀ ਸਜ਼ਾ? ਸੋ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਹਾਜ਼ਰ ਹੁੰਨਾ ਜੀ।